ਹੁਣ ਤੱਕ ਜਿਹੜੀ ਸਾਹਮਣੇ ਆ ਗਈ ਹੈ ਜੀ?
नहीं, अभी तक जो हमारे पास कंप्लेन आई है उसमें लगभग 70 कंप्लेंट्स आ गए हैं, लगभग 4 करोड़ प्लस अमाउंट है। बाकी अभी और चल रही है, लोग कंप्लेन लेके आ रहे हैं, जिनकी भी जेन्युइन कंप्लेंट्स हैं उनको वेरीफाई की जाएगी और जो भी पैसे जिनके भी निकले हैं उनको बैंक जल्दी से जल्दी वापस देने की कोशिश कर रहा है।
ਮਤਲਬ ਇਹ ਹੈ ਜਿਹੜਾ ਬੈਂਕ ਮੁਲਾਜ਼ਮ
इसका जो सिस्टम एंड प्रोसीजर, एक तो जो भी फ्रॉड किया उसके अगेंस्ट FIR launch हो गई है, कानून अपना काम करेगी और कर रही है। उसके बाद बैंक के तरफ से जो भी लोगों को लॉस हुआ है, जिनके पैसे निकले हैं, उनको रीस्टोर करने की कोशिश की जा रही है। तो जितना जल्दी हो जाए हम लोग उनको रीस्टोर करेंगे।
ਸਰ, ਕੋਈ ਸਾਹਮਣੇ ਆਇਆ ਵੀ ਕਿੰਨਾ ਕਰੋੜ ਦਾ ਘਪਲਾ ਜੀ?
अभी तक जो 4 करोड़ प्लस हमारे पास हिसाब आ चुका है, बाकी वो प्रॉपर फिगर जो है वेरीफाई करके ही पता चलेगा। और आगे भी लोग आ रहे हैं, वो जो भी बताएंगे वो उनके टाइम टू टाइम टाइम लगेगा अभी कितना।
ਜਿਹੜੀ ਖਪਤਕਾਰ ਦੀ ਪੇਮੈਂਟ ਹੈ ਖਪਤਕਾਰ ਨੂੰ ਵਾਪਸ।
ये हम लोग कर रहे हैं, जल्दी कोशिश कर रहे हैं, जितना जल्दी हो। हमने नोटअप पुटअप कर दिया है टॉप मैनेजमेंट को, जैसे ही आती है हम रीस्टोर करेंगे सभी After proper verification.
Thank you. ਖਪਤਕਾਰਾਂ ਦੇ ਨਾਲ ਜੀ।
ਇਹ SBI bank ਜਿਹੜਾ ਇੱਕ ਬ੍ਰਾਂਚ ਸਾਦਿਕ ਵਿਖੇ ਸੀ ਤੇ ਉਹਦੇ ਵਿੱਚ ਕੱਲ ਇੱਕ ਅਮਿਤ ਢਿੰਗਰਾ ਨਾਂ ਦਾ ਕੋਈ ਇੱਕ ਉਹਨਾਂ ਦਾ ਕਲੈਰੀਕਲ ਸਟਾਫ ਦਾ ਮੈਂਬਰ ਸੀ, ਜਿਹੜਾ ਬੈਂਕ ਦੇ ਨਾਲ ਕਾਫੀ ਵੱਡੀ ਅਮਾਉਂਟ ਦਾ ਫਰਾਡ ਕਰਕੇ ਫਰਾਰ ਹੋ ਗਿਆ, ਜਿਸ ਤੇ ਇਹਨਾਂ ਦੇ ਐਪਲੀਕੇਸ਼ਨ ਤੇ ਅਸੀਂ ਉਸ ਤੇ FIR ਜਿਹੜਾ ਸਾਦਿਕ ਵਿਖੇ ਦਰਜ ਕਰਤੀ ਹੈ ਤੇ ਉਸ ਦੀ ਅਸੀਂ ਭਾਲ ਦੇ ਵਿੱਚ ਹਾਂ। ਜਲਦੀ ਜਲਦੀ ਉਹਨੂੰ ਅਸੀਂ ਰਾਉਂਡ ਅਪ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ। ਤੇ ਇਸ ਟਾਈਮ ਜਿਹੜਾ ਅਸੀਂ ਪਬਲਿਕ ਨੂੰ ਜਿਹੜਾ ਸੁਨੇਹਾ ਇਹ ਦਿੰਦੇ ਹਾਂ ਵੀ ਜਿਹੜਾ ਇਹਨਾਂ ਦਾ ਬੈਂਕ ਜਿਹੜਾ ਪੈਸਾ ਪਬਲਿਕ ਦਾ 100% ਸੇਫ ਹੈ ਬੈਂਕ ਦੇ ਕੋਲ ਤੇ ਕਿਸੇ ਤਰ੍ਹਾਂ ਦੀ ਵੀ ਪੈਨਿਕ ਜਾਂ ਘਬਰਾਉਣ ਦੀ ਲੋੜ ਨਹੀਂ। ਬੈਂਕ ਹਰ ਤਰ੍ਹਾਂ ਦਾ ਪੈਸਾ ਵਾਪਸ ਕਰੇਗਾ।
ਉਹਦੀ ਭਾਲ ਵਾਸਤੇ ਕੀ ਯਤਨ ਕਰ ਰਹੀ ਹੈ ਪੰਜਾਬ ਪੁਲਿਸ?
ਸਾਡੀ ਟੀਮ ਗਈ ਹੋਈ ਹੈ ਬਿਲਕੁਲ। ਅਸੀਂ ਆਪਦੇ ਜਿਹੜਾ ਟੈਕਨੀਕਲ ਜਾਂ ਆਪਦੇ ਮੈਨੂਅਲੀ ਆਪਦੇ ਸੋਰਸਾਂ ਦੇ ਬੇਸ ਤੇ ਜਿਹੜਾ ਉਹਦੀ ਭਾਲ ਕਰ ਰਹੇ ਹਾਂ।
ਪੰਜਾਬ 'ਚ ਹੀ ਕਰ ਰਹੇ ਹੈ ਕਿ ਬਾਹਰਲੇ ਰਾਜਾਂ ਦੇ ਵਿੱਚ ਵੀ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਜੀ?
ਨਹੀਂ, ਦੇਖੋ, ਜਿੱਥੇ ਵੀ ਸਾਨੂੰ ਕੋਈ ਇਨਪੁਟ ਮਿਲੇਗੀ ਅਸੀਂ ਉੱਥੇ ਪਹੁੰਚਾਂਗੇ, ਜਿੱਥੇ ਵੀ ਸਾਨੂੰ ਇਹਦਾ ਪ੍ਰਭਾਵ।
ਸਰ, ਕੋਈ ਜਾਂਚ ਦਾ ਸਾਹਮਣੇ ਆਇਆ ਕੋਈ ਕਿੰਨੇ ਕੁ ਕਰੋੜ ਦਾ ਘਪਲਾ ਜੀ?
ਨਹੀਂ, ਇਹ ਬੈਂਕ ਵਾਲਿਆਂ ਨੂੰ ਵੀ ਪਤਾ ਹੈ ਵੀ ਅਜੇ ਤੱਕ ਸਾਨੂੰ ਤਾਂ ਅਸੀਂ ਤਾਂ ਇੱਕ ਜਿਹੜਾ ਪੁਲਿਸ ਦੇ ਕੰਮ 'ਤੇ ਕੰਮ ਕਰਦੇ ਪਏ ਹਾਂ ਤੇ ਬੈਂਕ ਵਾਲਾ ਆਪਦੇ ਬੈਂਕ ਦੇ ਬੈਂਕਿੰਗ ਸਾਰੇ ਤਿੰਨ ਬ੍ਰਾਂਚਾਂ ਦੇ ਚੀਫ ਮੈਨੇਜਰ ਬੈਠੇ ਹੋਏ ਨੇ ਤੇ ਹੋਰ ਵੀ ਸਟਾਫ ਬਾਹਰੋਂ ਆਇਆ ਜਿਹੜਾ ਦਾ ਵਰਕ ਕਰਦੇ ਆ ਕੰਟੀਨਿਊ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਐਂਗਲ ਤੋਂ ਫਰਾਡ ਹੋਇਆ।
Thank you. ਖਪਤਕਾਰਾਂ ਦੇ ਨਾਲ ਜੀ।
ਇਹ SBI bank ਜਿਹੜਾ ਇੱਕ ਬ੍ਰਾਂਚ ਸਾਦਿਕ ਵਿਖੇ ਸੀ ਤੇ ਉਹਦੇ ਵਿੱਚ ਕੱਲ ਇੱਕ ਅਮਿਤ ਢਿੰਗਰਾ ਨਾਂ ਦਾ ਕੋਈ ਇੱਕ ਉਹਨਾਂ ਦਾ ਕਲੈਰੀਕਲ ਸਟਾਫ ਦਾ ਮੈਂਬਰ ਸੀ, ਜਿਹੜਾ ਬੈਂਕ ਦੇ ਨਾਲ ਕਾਫੀ ਵੱਡੀ ਅਮਾਉਂਟ ਦਾ ਫਰਾਡ ਕਰਕੇ ਫਰਾਰ ਹੋ ਗਿਆ, ਜਿਸ ਤੇ ਇਹਨਾਂ ਦੇ ਐਪਲੀਕੇਸ਼ਨ ਤੇ ਅਸੀਂ ਉਸ ਤੇ FIR ਜਿਹੜਾ ਸਾਦਿਕ ਵਿਖੇ ਦਰਜ ਕਰਤੀ ਹੈ ਤੇ ਉਸ ਦੀ ਅਸੀਂ ਭਾਲ ਦੇ ਵਿੱਚ ਹਾਂ। ਜਲਦੀ ਜਲਦੀ ਉਹਨੂੰ ਅਸੀਂ ਰਾਉਂਡ ਅਪ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ। ਤੇ ਇਸ ਟਾਈਮ ਜਿਹੜਾ ਅਸੀਂ ਪਬਲਿਕ ਨੂੰ ਜਿਹੜਾ ਸੁਨੇਹਾ ਇਹ ਦਿੰਦੇ ਹਾਂ ਵੀ ਜਿਹੜਾ ਇਹਨਾਂ ਦਾ ਬੈਂਕ ਜਿਹੜਾ ਪੈਸਾ ਪਬਲਿਕ ਦਾ 100% ਸੇਫ ਹੈ ਬੈਂਕ ਦੇ ਕੋਲ ਤੇ ਕਿਸੇ ਤਰ੍ਹਾਂ ਦੀ ਵੀ ਪੈਨਿਕ ਜਾਂ ਘਬਰਾਉਣ ਦੀ ਲੋੜ ਨਹੀਂ। ਬੈਂਕ ਹਰ ਪੈਸਾ, ਹਰ ਤਰ੍ਹਾਂ ਦਾ ਪੈਸਾ ਵਾਪਸ ਕਰੇਗਾ।
ਉਹਦੀ ਭਾਲ ਵਾਸਤੇ ਕੀ ਯਤਨ ਕਰ ਰਹੀ ਹੈ ਪੰਜਾਬ ਪੁਲਿਸ?
ਸਾਡੀ ਟੀਮ ਗਈ ਹੋਈ ਹੈ ਬਿਲਕੁਲ। ਅਸੀਂ ਆਪਦੇ ਜਿਹੜੇ ਟੈਕਨੀਕਲ ਜਾਂ ਆਪਦੇ ਮੈਨੂਅਲੀ ਆਪਦੇ ਸੋਰਸ ਨਾਲ ਇਸ ਤੇ ਜਿਹੜਾ ਉਹਦੀ ਭਾਲ ਕਰ ਰਹੇ ਹਾਂ।
ਪੰਜਾਬ 'ਚ ਹੀ ਕਰ ਰਹੇ ਹਾਂ ਕਿ ਬਾਹਰਲੇ ਰਾਜਾਂ ਦੇ ਵਿੱਚ ਵੀ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਜੀ?
ਨਹੀਂ, ਦੇਖੋ, ਜਿੱਥੇ ਵੀ ਸਾਨੂੰ ਕੋਈ ਇਨਪੁਟ ਮਿਲੇਗੀ ਅਸੀਂ ਉੱਥੇ ਪਹੁੰਚਾਂਗੇ, ਜਿੱਥੇ ਵੀ ਸਾਨੂੰ ਇਹਦਾ ਪ੍ਰਭਾਵ।
ਸਰ, ਕੋਈ ਜਾਂਚ ਦਾ ਸਾਹਮਣੇ ਆਇਆ ਕੋਈ ਕਿੰਨੇ ਕੁ ਕਰੋੜ ਦਾ ਘਪਲਾ ਜੀ?
ਨਹੀਂ, ਇਹ ਬੈਂਕ ਵਾਲਿਆਂ ਨੂੰ ਵੀ ਪਤਾ ਹੈ ਵੀ ਅਜੇ ਤੱਕ ਸਾਨੂੰ ਤਾਂ ਅਸੀਂ ਤਾਂ ਇੱਕ ਜਿਹੜਾ ਪੁਲਿਸ ਦੇ ਕੰਮ ਤੇ ਕੰਮ ਕਰਦੇ ਪਏ ਹਾਂ ਤੇ ਬੈਂਕ ਵਾਲਾ ਆਪਦੇ ਬੈਂਕ ਦੇ ਬੈਂਕਿੰਗ ਸਾਰੇ ਤਿੰਨ ਬ੍ਰਾਂਚਾਂ ਦੇ ਚੀਫ ਮੈਨੇਜਰ ਬੈਠੇ ਹੋਏ ਨੇ ਤੇ ਹੋਰ ਵੀ ਸਟਾਫ ਬਾਹਰੋਂ ਆਇਆ ਜਿਹੜਾ ਦਾ ਵਰਕ ਕਰਦੇ ਆ ਕੰਟੀਨਿਊ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਐਂਗਲ ਤੋਂ ਫਰਾਡ ਹੋਇਆ।
Thank you.